6 ਦੀ ਰਾਤ, 7 ਦਾ ਦਿਨ, 7 ਦੀ ਰਾਤ, 8 ਦਾ ਦਿਨ, 8 ਦੀ ਰਾਤ, 9 ਦਾ ਦਿਨ, 9 ਦੀ ਰਾਤ ਤੇ 10 ਤਰੀਕ ਨੂੰ ਸਾਨੂੰ ਉੱਥੋਂ ਇਹਨਾਂ ਨੇ, ਉਹ ਜੇ ਕੋਈ ਪਾਣੀ ਮੰਗਦਾ ਸੀ, ਗੋਲੀ ਮਾਰ ਦਿੰਦੇ ਸੀ।
ਅੱਛਾ ਜੀ, ਇਹ ਵੀ
ਉੱਥੇ ਜਿਹੜੇ ਸੁੱਟੇ ਸੀ ਨਾ ਜਾ ਕੇ, ਜੇ ਕਿਸੇ ਨੇ ਪਾਣੀ ਮੰਗਿਆ, ਗੋਲੀ ਮਾਰਤੀ। ਕਈ ਮਾਰੇ ਉੱਥੇ। ਤੇ ਜਾਣੀ ਕਿ ਜਿਹੜੇ ਸਾਡੇ ਮਾਸ ਸੀ ਨਾ, ਇੰਨੀ ਗਰਮੀ ਸੀ ਉਹਨਾਂ ਦਿਨਾਂ 'ਚ, ਆਹ ਦਿਨ ਲਾ ਲਓ ਵੀ ਕਿਹੜੇ ਨੇ ਨਾ, ਫਰਸ਼ ਸੜ ਜਾਂਦਾ ਸੀ। ਤੇ ਸਾਡਾ ਮਾਸ ਸੜ ਕੇ ਮੁਸ਼ਕ ਆਉਣ ਲੱਗ ਪਿਆ ਸੀ। ਉਹ ਤੇ ਜੇ ਦਿਨ ਨੂੰ ਮਾੜਾ ਮੋਟਾ, ਰਾਤ ਨੂੰ ਮਾੜਾ ਮੋਟਾ ਹਿੱਲ ਲਈਦਾ ਹੀ ਸੀ ਜੇ ਕੋਈ ਹਿੱਲਣਾ। ਤੇ ਜੇ ਦਿਨ ਨੂੰ ਹਿੱਲਦੇ ਸੀ ਤਾਂ ਬੜੀ ਤਕਲੀਫ ਹੁੰਦੀ ਸੀ, ਮਾਸ ਸੜਦਾ ਸੀ। ਜਾਣੀ ਇੰਨਾ ਉਹ ਹੋ ਚੁੱਕਾ ਸੀ।
ਕਿੰਨੇ ਦਿਨ ਫਿਰ ਐਵੇਂ?
ਮਤਲਬ 10 ਤਰੀਕ ਨੂੰ ਸਾਨੂੰ ਫਿਰ ਇਹ ਲੈ ਗਏ ਨੇ ਉੱਤੇ ਕਮਰਿਆਂ 'ਚ, ਸਕੂਲ ਸੀ ਕੋਈ, ਉਹਦੇ ਕਮਰਿਆਂ 'ਚ ਲਗਾਏ ਨੇ।
ਅੱਛਾ ਜੀ।
ਉੱਥੇ ਫਿਰ ਸਾਨੂੰ ਇਹਨਾਂ ਨੇ ਕੁਝ ਰੱਖਿਆ, ਮੇਰੇ ਖਿਆਲ ਲਾ ਲਓ ਕਿੰਨੇ ਦਿਨਾਂ ਬਾਅਦ ਸਾਨੂੰ ਇੱਕ ਇੱਕ ਪੂੜੀ ਦਿੱਤੀ ਇਹਨਾਂ ਨੇ।
ਅੱਛਾ ਜੀ।
10 ਤਰੀਕ ਨੂੰ। ਨਾ ਕੋਈ ਪਾਣੀ, ਨਾ, ਕਿੰਨੇ ਦਿਨ, ਕਿੰਨਾ ਸਮਾਂ ਲੱਗ ਗਿਆ, ਨਾ ਕੋਈ ਪਾਣੀ, ਨਾ ਕੋਈ ਰੋਟੀ, ਕੁਝ ਨਹੀਂ। ਤੇ ਉਹ ਫਿਰ ਸਾਨੂੰ ਉਹਨਾਂ ਨੇ ਫਿਰ ਉਹ ਰੱਖਿਆ ਉੱਥੇ ਥੋੜ੍ਹੇ ਦਿਨ। ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਕਰਨਾ ਵੀ ਜੇ ਪੂੜੀਆਂ ਦੇਣੀਆਂ, ਇੱਕ ਦੋ ਪੂੜੀਆਂ ਦੇਣੀਆਂ, ਤੇ ਜਦੋਂ ਲੈਣ ਆਉਣਾ, ਮਗਰ ਕੁੱਤਾ ਛੱਡ ਦੇਣਾ।